ਜੈ ਪੀਰਾਂ ਦੀ ਸੰਗਤ ਜੀ। ਭਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ 5 ਕੰਮਾਂ ਦੀ। ਉਹਨਾਂ ਨੂੰ ਜੇਕਰ ਪੀਰ ਦੇ ਭਗਤ ਕਰਦੇ ਨੇ ਤਾਂ ਉਹਨਾਂ ਨੂੰ ਕਦੇ ਵੀ ਪੀਰਾਂ ਦੀ ਕਿਰਪਾ ਤੇ ਪੀਰਾਂ ਦੇ ਪਹਿਰੇ ਦੀ ਹਟਣ ਦੀ ਚਿੰਤਾ ਨਹੀਂ ਰਹੇਗੀ। ਸੰਗਤ ਜੀ, ਅਸੀਂ ਜੋ ਵੀ ਸੇਵਾ ਕਰਦੇ ਹਾਂ, ਸਮਾਂ ਦੇ ਕੇ ਸਾਨੂੰ ਪੀਰਾਂ ਦੀ ਸ਼ਕਤੀ, ਪੀਰਾਂ ਦਾ ਆਸ਼ੀਰਵਾਦ ਪ੍ਰਾਪਤ ਹੋ ਜਾਂਦਾ ਹੈ। ਕਈ ਭਗਤਾਂ ਨੂੰ ਪੀਰ ਉਹਨਾਂ ਦੇ ਕੰਨ ਵਿੱਚ ਜਾਂ ਫਿਰ ਸੁਪਨੇ ਵਿੱਚ ਸਭ ਕੁਝ ਦੱਸ ਦਿਆ ਕਰਦੇ ਨੇ ਤੇ ਕਈ ਭਗਤਾਂ ਨੂੰ ਪੀਰਾਂ ਦੀ ਸ਼ਕਤੀ ਪੌਣ ਦੇ ਰੂਪ ਦੇ ਵਿੱਚ ਆਉਣ ਲੱਗ ਜਾਂਦੀ ਹੈ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਿਓ, ਕਿਉਂਕਿ ਜੋ ਵੀ ਕੋਈ ਅਸੀਂ ਉਪਾਅ ਜਾਂ ਫਿਰ ਕਿਸੇ ਚੀਜ਼ ਨੂੰ ਲੈ ਕੇ ਕੋਈ ਡਿਸਕਸ ਕਰਦੇ ਹਾਂ, ਦੱਸਦੇ ਹਾਂ, ਉਸ ਦੀ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜਾਵੇ। ਸੰਗਤ ਜੀ, ਅੱਜ ਤੁਹਾਨੂੰ ਅਸੀਂ ਉਹਨਾਂ 5 ਕੰਮਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਤੇ ਜੋ ਪੌਣ ਆਉਂਦੀ ਹੈ, ਜੋ ਪੀਰਾਂ ਦਾ ਪਹਿਰਾ ਹੈ, ਉਹ ਕਦੇ ਵੀ ਨਹੀਂ ਹਟੇਗਾ। ਕੁਝ ਭਗਤਾਂ ਤੇ ਪੌਣ ਆਉਂਦੀ ਸੀ ਪਰ ਅਚਾਨਕ ਬੰਦ ਹੋ ਗਈ ਹੈ। ਪਹਿਲਾਂ ਉਹਨਾਂ ਨੂੰ ਪੀਰਾਂ ਦੇ ਦਰਸ਼ਨ ਹੁੰਦੇ ਸਨ ਪਰ ਹੁਣ ਨਹੀਂ ਹੁੰਦੇ। ਕੀ ਕਾਰਨ ਹੈ? ਕਿਤੇ ਸਾਡੀ ਸ਼ਕਤੀ ਬੰਦ ਤਾਂ ਨਹੀਂ ਦਿੱਤੀ ਗਈ? ਤਾਂ ਕਈ ਅਜਿਹੇ ਵਹਿਮ ਜੋ ਵੀ ਭਗਤਾਂ ਦੇ ਮਨ ਵਿੱਚ ਹੁੰਦੇ ਨੇ, ਉਹਨਾਂ ਸਾਰੇ ਵਹਿਮਾਂ ਨੂੰ ਅਸੀਂ ਇਸ ਵੀਡੀਓ ਰਾਹੀਂ ਸਾਰੇ ਹੀ ਦੂਰ ਕਰ ਦਿਆਂਗੇ। ਸੰਗਤ ਜੀ, ਇਹਨਾਂ 5 ਕੰਮਾਂ ਨੂੰ ਕਰਨ ਨਾਲ ਜੋ ਪੀਰਾਂ ਦੀ ਸ਼ਕਤੀ ਤੁਹਾਨੂੰ ਪ੍ਰਾਪਤ ਹੋਈ ਹੈ, ਉਹ ਕਦੇ ਵੀ ਤੁਹਾਡੇ ਤੋਂ ਦੂਰ ਨਹੀਂ ਜਾਵੇਗੀ ਅਤੇ ਨਾ ਹੀ ਉਸ ਸ਼ਕਤੀ ਨੂੰ ਕੋਈ ਬੰਨ੍ਹ ਸਕੇਗਾ ਤੇ ਨਾ ਹੀ ਪੀਰ ਕਦੇ ਸਾਡੇ ਨਾਲ ਨਿਰਾਸ਼ ਹੋਣਗੇ, ਤੁਰੰਤ ਤੁਹਾਡੇ ਕੰਮ ਹੋ ਜਾਣਗੇ। ਸੰਗਤ ਜੀ, ਜਿਵੇਂ ਅਸੀਂ ਦੱਸਿਆ ਕਿ ਜਿਨ੍ਹਾਂ ਭਗਤਾਂ ਤੇ ਸਵਾਰੀ ਆਉਂਦੀ ਸੀ ਪਰ ਫਿਰ ਅਚਾਨਕ ਬੰਦ ਹੋ ਗਈ, ਤਾਂ ਉਹ ਇਸ ਲਈ ਨਹੀਂ ਆਉਂਦੀ। ਇਹਨਾਂ 5 ਗਲਤੀਆਂ ਵਿੱਚੋਂ ਤੁਸੀਂ ਕੋਈ ਗਲਤੀ ਕਰ ਦਿੰਦੇ ਹੋ। ਭਗਤ ਜੀ, ਇਹਨਾਂ ਗਲਤੀਆਂ ਨੂੰ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਸੰਗਤ ਜੀ, ਪਹਿਲਾ ਕੰਮ ਜੋ ਤੁਸੀਂ ਨਹੀਂ ਕਰਨਾ ਉਹ ਕੀ ਹੈ? ਕਦੇ ਵੀ ਆਪਣੀ ਸਾਧਨਾ ਅਤੇ ਆਪਣਾ ਇਬਾਦਤ ਦੇ ਦੌਰਾਨ ਹੋਈ ਅਨੁਭਵ ਨੂੰ, ਚਮਤਕਾਰਾਂ ਨੂੰ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਤੇ ਨਾ ਹੀ ਕਿਸੇ ਨਾਲ ਸ਼ੇਅਰ ਕਰਨਾ ਹੈ। ਸਿਰਫ ਆਪਣੇ ਗੁਰੂ ਨਾਲ ਤੁਸੀਂ ਸਾਂਝਾ ਕਰ ਸਕਦੇ ਹੋ। ਸੰਗਤ ਜੀ, ਹੁੰਦਾ ਇਹ ਹੈ ਕਿ ਜਦੋਂ ਤੁਸੀਂ ਨਵੇਂ-ਨਵੇਂ ਪੀਰਾਂ ਦੀ ਬੰਦਗੀ ਕਰਨ ਲੱਗਦੇ ਹੋ ਤਾਂ ਪੀਰ ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਤੁਹਾਡੇ ਕੋਲ ਆਉਂਦੇ ਨੇ, ਤਾਂ ਤੁਹਾਡੇ ਨਾਲ ਅਨੋਖੇ ਕੰਮ ਹੁੰਦੇ ਨੇ। ਜਿਵੇਂ ਕਿ ਸੁਪਨੇ ਵਿੱਚ ਕਈ ਵਾਰ ਪੀਰਾਂ ਜੀ ਦੇ ਦਰਸ਼ਨ ਤੁਹਾਨੂੰ ਹੁੰਦੇ ਨੇ ਜਾਂ ਫਿਰ ਤੁਹਾਡੇ ਨਾਲ ਹੋਣ ਵਾਲੀ ਘਟਨਾਵਾਂ ਪੀਰ ਪਹਿਲਾਂ ਹੀ ਦਿਖਾ ਦਿੰਦੇ ਨੇ, ਤਾਂ ਤੁਸੀਂ ਕੀ ਕਰਦੇ ਹੋ, ਇਸ ਬਾਰੇ ਲੋਕਾਂ ਨੂੰ ਦੱਸ ਦਿੰਦੇ ਹੋ, ਸਾਰੇ ਪਾਸੇ ਰੌਲਾ ਪਾ ਦਿੰਦੇ ਹੋ ਕਿ ਮੈਨੂੰ ਇਹ ਦਿਖਿਆ ਜਾਂ ਫਿਰ ਇਹ ਘਟਨਾ ਹੋਣ ਵਾਲੀ ਹੈ। ਸੰਗਤ ਜੀ, ਇਹ ਗੱਲਾਂ ਹਮੇਸ਼ਾ ਗੁਪਤ ਰੱਖਣੀਆਂ ਚਾਹੀਦੀਆਂ ਨੇ, ਨਹੀਂ ਤੇ ਭਗਤ ਸਾਧਨਾ ਵਿੱਚ ਅੱਗੇ ਨਹੀਂ ਵਧ ਸਕੋਗੇ। ਤੇ ਸੰਗਤ ਜੀ, ਇਹ ਪਹਿਲੀ ਗਲਤੀ ਹੈ ਜੋ ਤੁਸੀਂ ਨਹੀਂ ਕਰਨੀ। ਕਦੇ ਵੀ ਆਪਣੀ ਇਬਾਦਤ ਦੁਆਰਾ ਹੋਏ ਚਮਤਕਾਰ ਅਤੇ ਅਨੁਭਵ ਨੂੰ ਕਿਸੇ ਨੂੰ ਵੀ ਨਹੀਂ ਦੱਸਣਾ। ਸੰਗਤ ਜੀ, ਦੂਜਾ ਕੰਮ ਜੋ ਤੁਸੀਂ ਨਹੀਂ ਕਰਨਾ ਉਹ ਕੀ ਹੈ? ਤੁਸੀਂ ਆਪਣੇ ਨਿਯਮ ਨੂੰ ਭੰਗ ਨਹੀਂ ਕਰਨਾ। ਤੁਸੀਂ ਇਹ ਕੰਮ ਬਹੁਤ ਹੀ ਸਦੀਕ ਤਰੀਕੇ ਨਾਲ ਕਰਨਾ ਹੈ ਕਿ ਜਿਹੜੇ ਨਿਯਮ ਤੁਸੀਂ ਇਬਾਦਤ ਲਈ ਬਣਾ ਰੱਖੇ ਨੇ, ਜਿਵੇਂ ਪਾਠ ਪੂਜਾ ਦਾ ਇੱਕ ਨਿਸ਼ਚਿਤ ਟਾਈਮ ਰੱਖਿਆ ਹੈ ਤਾਂ ਉਸ ਸਮੇਂ ਹੀ ਇਬਾਦਤ ਕਰਨੀ ਹੈ। ਜਿੱਥੇ ਮਰਜ਼ੀ ਜੋ ਮਰਜ਼ੀ ਕੰਮ ਹੋਵੇ, ਇਬਾਦਤ ਸਮੇਂ ਤੁਸੀਂ ਆਪਣੇ ਘਰੇ ਪੀਰਾਂ ਅੱਗੇ ਹੋਣੇ ਚਾਹੀਦੇ ਹੋ। ਇਸ ਲਈ ਇਸ ਕੰਮ ਦੇ ਇਸ ਨਿਯਮ ਦੀ ਤੁਸੀਂ ਧਿਆਨ ਨਾਲ ਪਾਲਣਾ ਕਰਨੀ ਹੈ। ਸੰਗਤ ਜੀ, ਤੀਜਾ ਕੰਮ ਤੁਸੀਂ ਕਦੇ ਵੀ ਖਾਣ ਪੀਣ ਸੰਬੰਧੀ ਨਿਯਮ ਭੰਗ ਨਹੀਂ ਕਰਨਾ। ਕਦੇ ਵੀ ਪਿਆਜ਼, ਲਸਣ, ਮੀਟ, ਮੱਛੀ ਅਤੇ ਨਸ਼ੇ ਦਾ ਪ੍ਰਯੋਗ ਭੁੱਲ ਕੇ ਵੀ ਨਹੀਂ ਕਰਨਾ। ਇਹ ਸਾਰੇ ਤਾਮਸਿਕ ਭੋਜਨ ਹੁੰਦੇ ਨੇ। ਇਹ ਵੀ ਨਹੀਂ ਸੋਚਣਾ ਕਿ ਅੱਜ ਖਾ ਲੈਂਦੇ ਹਾਂ ਤੇ ਕੱਲ੍ਹ ਤੋਂ ਨਹੀਂ ਖਾਵਾਂਗੇ। ਸੰਗਤ ਜੀ, ਇਹ ਸਾਰੇ ਤਾਮਸਿਕ ਭੋਜਨ ਹੁੰਦੇ ਨੇ। ਇਹਨਾਂ ਨੂੰ ਖਾਣ ਨਾਲ ਇਬਾਦਤ ਨਸ਼ਟ ਹੁੰਦੀ ਹੈ ਅਤੇ ਸਰੀਰ ਅੰਦਰ ਤਾਮਸਿਕ ਬਿਰਤੀ ਜਾਗਦੀ ਹੈ, ਜਿਹੜੀ ਕਿ ਕਿਸੇ ਵੀ ਸਾਧਨਾ ਕਰਨ ਵਾਲੇ ਲਈ ਮਾੜੀ ਹੁੰਦੀ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਪ੍ਰਯੋਗ ਤੁਸੀਂ ਨਹੀਂ ਕਰਨਾ। ਸੰਗਤ ਜੀ, ਚੌਥਾ ਕੰਮ ਜਿਹੜਾ ਤੁਸੀਂ ਨਹੀਂ ਕਰਨਾ ਕਿ ਕਦੇ ਵੀ ਆਪਣੀ ਮਾਲਾ ਅਤੇ ਆਪਣਾ ਆਸਣ ਕਿਸੇ ਨਾਲ ਸਾਂਝਾ ਨਹੀਂ ਕਰਨਾ ਤੇ ਨਾ ਹੀ ਕਦੇ ਤੁਸੀਂ ਕਿਸੇ ਦੇ ਆਸਣ ਤੇ ਬੈਠਣਾ ਹੈ ਅਤੇ ਨਾ ਹੀ ਕਿਸੇ ਨੂੰ ਤੁਸੀਂ ਆਪਣੇ ਆਸਣ ਤੇ ਬੈਠਣ ਦੇਣਾ ਹੈ। ਖਾਸ ਕਰ ਮਾਲਾ ਜਿਸ ਉੱਤੇ ਤੁਸੀਂ ਨਾਮ ਜਪਦੇ ਹੋ, ਉਹ ਤਾਂ ਕਿਸੇ ਨੂੰ ਵੀ ਨਹੀਂ ਦੇਣੀ ਚਾਹੀਦੀ। ਸੰਗਤ ਜੀ, ਆਸਣ ਅਤੇ ਮਾਲਾ ਹਰ ਭਗਤ ਲਈ ਬਹੁਤ ਜ਼ਰੂਰੀ ਹੁੰਦੀ ਹੈ। ਇਹ ਬਹੁਤ ਹੀ ਕੀਮਤੀ ਅਤੇ ਅਹਿਮ ਚੀਜ਼ ਹੁੰਦੀਆਂ ਨੇ। ਕਦੇ ਵੀ ਕਿਸੇ ਨੂੰ ਆਪਣਾ ਆਸਣ ਤੇ ਮਾਲਾ ਨਹੀਂ ਦੇਣੀ ਚਾਹੀਦੀ। ਸੰਗਤ ਜੀ, ਪੰਜਵਾਂ ਕੰਮ ਜਿਹੜਾ ਤੁਸੀਂ ਨਹੀਂ ਕਰਨਾ ਉਹ ਹੈ ਕਿ ਜਦੋਂ ਵੀ ਕਿਸੇ ਭਗਤ ਜਾਂ ਤਾਂਤਰਿਕ ਬਾਬੇ ਕੋਲ ਤੁਸੀਂ ਜਾਓ ਤਾਂ ਇਸ ਗੱਲ ਦਾ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਹੈ ਤੇ ਉਹਨਾਂ ਤੋਂ ਤੁਸੀਂ ਆਪਣੇ ਸਿਰ ਤੇ ਪਿੱਠ ਉੱਤੇ ਹੱਥ ਨਹੀਂ ਫਰਵਾਉਣਾ। ਕਈ ਵਾਰ ਅਸੀਂ ਕਿਤੇ ਮੱਥਾ ਟੇਕਦੇ ਹਾਂ ਤਾਂ ਉੱਥੇ ਦੇ ਸੇਵਾਦਾਰ ਵੱਲੋਂ ਸਿਰ ਤੇ ਜਾਂ ਫਿਰ ਪਿੱਠ ਤੇ ਹੱਥ ਫੇਰਿਆ ਜਾਂਦਾ ਹੈ, ਤਾਂ ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਤੁਸੀਂ ਟਾਲ ਦੇਣਾ ਹੈ। ਅਜਿਹਾ ਇਸ ਕਰਕੇ ਸੰਗਤ ਜੀ, ਕਿਉਂਕਿ ਅਸੀਂ ਜੋ ਵੀ ਇਬਾਦਤ ਕਰਦੇ ਹਾਂ, ਜੋ ਵੀ ਭਗਤੀ ਕਰਦੇ ਹਾਂ, ਇਹ ਲੋਕ ਸਿਰ ਤੇ ਹੱਥ ਰੱਖ ਕੇ ਖਿੱਚ ਲੈਂਦੇ ਨੇ। ਸੰਗਤ ਜੀ, ਤੁਸੀਂ ਯਕੀਨ ਨਹੀਂ ਕਰੋਗੇ, ਪਰ ਇਹ ਸੱਚੀ ਗੱਲ ਹੈ ਕਿ ਤਾਂਤਰਿਕ ਜਾਂ ਫਿਰ ਇਦਾਂ ਦੇ ਬਹੁਤ ਸਾਰੇ ਬਾਬੇ ਇਦਾਂ ਬਹੁਤ ਕਰਦੇ ਨੇ ਕਿ ਦੂਜੇ ਦੀ ਭਜਨ ਬੰਦਗੀ ਖਿੱਚ ਲਿਆ ਕਰਦੇ ਨੇ। ਸੰਗਤ ਜੀ, ਭਗਤੀ ਮਾਰਗ ਦੀਆਂ ਬਹੁਤ ਅਜਿਹੀਆਂ ਗੱਲਾਂ ਗੁਪਤ ਨੇ, ਉਹ ਅਸੀਂ ਹੌਲੀ-ਹੌਲੀ ਤੁਹਾਨੂੰ ਸਭ ਨੂੰ ਦੱਸਦੇ ਰਹਾਂਗੇ। ਇਸ ਲਈ ਕਈ ਭਗਤਾਂ ਦੀ ਕਈ ਸਾਲਾਂ ਦੀ ਕਮਾਈ ਕੀਤੀ ਹੋਈ ਕੋਈ ਹੋਰ ਲੈ ਜਾਂਦਾ ਹੈ ਤੇ ਉਹਨਾਂ ਕੋਲ ਕੁਝ ਵੀ ਨਹੀਂ ਰਹਿੰਦਾ ਅਤੇ ਪੁੰਨ ਵੀ ਬੰਦ ਹੋ ਜਾਂਦੀ ਹੈ। ਸੋ ਸੰਗਤ ਜੀ, ਕਿਵੇਂ ਦੇ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਭਗਤਾਂ ਤੱਕ ਇਹ ਜਾਣਕਾਰੀ, ਇਹ ਵੀਡੀਓ, ਇਹ ਗੱਲਾਂ ਪਹੁੰਚ ਸਕਣ, ਤਾਂ ਜੋ ਉਹ ਇਹ ਗੱਲਾਂ ਤੇ ਗੌਰ ਕਰਕੇ ਆਪਣੇ ਭਜਨ ਬੰਦਗੀ ਜੋ ਕੀਤੀ ਹੋਈ ਆ ਉਸ ਨੂੰ ਬਚਾ ਸਕਣ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਉਣਾ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।
ਤਾਂ ਜੋ ਕਿਸੇ ਹੋਰ ਦਾ ਭਲਾ ਹੋ ਸਕੇ। ਗੱਜ ਕੇ ਬੁਲਾਓ ਜੈਕਾਰਾ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।